ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਾਕਿਸਤਾਨ ਵੱਲੋਂ ਕੀਤੇ ਜਾ ਰਹੇ ਡਰੋਨ ਹਮਲਿਆਂ ਦੇ ਵਿੱਚ ਇੱਕ A D C ਦੀ ਮੌਤ ਹੋ ਗਈ ਹੈ। A D C ਦੇ ਘਰ ਦੇ ਉੱਪਰ ਜੋ ਹੁਣੇ-ਹੁਣੇ ਹਮਲਾ ਹੋਇਆ ਹੈ ਡਰੋਨਾਂ ਦੇ ਰਾਹੀਂ, ਉਹ A D C ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਹਨਾਂ ਦੀ ਮੌਤ ਹੋਈ ਹੈ, ਜੋ ਵੱਡੀ ਖਬਰ ਹੁਣੇ-ਹੁਣੇ ਫੈਲੀ ਹੈ। ਸੋ ਪਾਕਿਸਤਾਨ ਦੇ ਵੱਲੋਂ ਜਿਵੇਂ ਹੀ ਲਗਾਤਾਰ ਡਰੋਨਾਂ ਰਾਹੀਂ ਭਾਰਤ ਉੱਪਰ ਹਮਲੇ ਕੀਤੇ ਜਾ ਰਹੇ ਨੇ, ਭਾਰਤ ਦੇ ਵਿੱਚ ਸਰਹੱਦੀ ਜਿਹੜੇ ਰਾਜ ਨੇ ਜੰਮੂ ਕਸ਼ਮੀਰ, ਪੰਜਾਬ ਅਤੇ ਰਾਜਸਥਾਨ, ਇਹਨਾਂ ਦੇ ਵਿੱਚ ਲਗਾਤਾਰ ਪਾਕਿਸਤਾਨ ਆਪਣੇ ਵੱਲੋਂ ਡਰੋਨ ਭੇਜ ਰਿਹਾ। ਡਰੋਨਾਂ ਦੇ ਰਾਹੀਂ ਲੋਕਾਂ ਦੇ ਘਰਾਂ ਦੇ ਉੱਪਰ, ਜੋ ਏਅਰਬੇਸਾਂ ਦੇ ਉੱਪਰ, ਫੌਜ ਦੇ ਕੈਂਪਾਂ ਦੇ ਉੱਪਰ ਇਹ ਡਰੋਨ ਜਿਹੜੇ ਹਮਲਾ ਕਰਦੇ ਨੇ। ਸੋ ਭਾਰਤ ਦੇ ਵੱਲੋਂ ਵੀ ਇਸ ਨੂੰ ਹਵਾ ਦੇ ਵਿੱਚ ਹੀ ਜੋ ਇਹਨਾਂ ਡਰੋਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ, ਪਰ ਕੁਝ ਡਰੋਨ ਅਜਿਹੇ ਨੇ ਜਿਹੜੇ ਭਾਰਤੀ ਫੌਜ ਦੀ ਅੱਖ ਤੋਂ ਬਚ ਕੇ ਉਹ ਸਿੱਧਾ ਕਿਸੇ ਘਰ ਦੇ ਉੱਪਰ ਅਟੈਕ ਕਰ ਦਿੰਦੇ ਨੇ, ਜਿਸ ਨੂੰ ਲੈ ਕੇ ਜਿੱਥੇ ਲਾਈਟ ਚੱਲਦੀ ਹੁੰਦੀ ਹੈ ਉਸ ਲਾਈਟ ਦੀ ਜੋ ਪੋਜੀਸ਼ਨ ਦੇ ਵਿੱਚ ਜਾ ਕੇ ਉਹ ਬਹੁਤ ਜਲਦੀ ਉਸ ਘਰ ਨੂੰ ਤਹਿਸ ਨਹਿਸ ਕਰ ਸਕਦੇ ਨੇ, ਜੋ ਕਿਹਾ ਜਾ ਰਿਹਾ ਕਿ ਆਪਣੀਆਂ ਲਾਈਟਾਂ ਬੰਦ ਰੱਖੋ। ਸੋ ਅੱਜ A D C ਦੇ ਘਰ ਦੇ ਉੱਪਰ ਜੋ ਹਮਲਾ ਹੋਇਆ ਡਰੋਨ ਦੇ ਰਾਹੀਂ, ਉਹ A D C ਦਾ ਘਰ ਤਬਾਹ ਹੋ ਗਿਆ, ਜਿਸ ਵਿੱਚ ਖੁਦ A D C ਜਿਹੜੇ ਉਹਨਾਂ ਦੀ ਮੌਤ ਹੋ ਗਈ ਔਰ ਉਹਨਾਂ ਦੇ ਦੋ ਗਨਮੈਨ ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ ਵਿੱਚ ਜਿਹੜਾ ਕਿ ਦਾਖਲ ਕਰਵਾਇਆ ਗਿਆ ਹੈ। ਜੋ ਵੱਡੀ ਖਬਰ ਆਈ ਕਿ A D C ਆਪਣੇ ਘਰ ਦੇ ਵਿੱਚ ਮੌਜੂਦ ਸੀ, ਜੋ ਕਿ ਸ਼ਨੀਵਾਰ ਨੂੰ ਤੜਕਸਾਰ ਹੀ ਅੱਜ ਉਹ ਹਮਲਾ ਹੋਇਆ ਡਰੋਨਾਂ ਦਾ। ਇੱਕ ਪਾਸੇ ਲੋਕ ਹਜੇ ਉੱਠ ਰਹੇ ਸੀ ਔਰ ਦੂਸਰੇ ਪਾਸੇ ਉਹ ਡਰੋਨ ਆ ਕੇ ਉਸ ਘਰ ਦੇ ਉੱਪਰ ਡਿੱਗਦਾ ਹੈ ਔਰ ਘਰ ਨੂੰ ਜਿਹੜਾ ਕਿ ਤਹਿਸ ਨਹਿਸ ਕਰ ਦਿੰਦਾ ਹੈ। ਉਸੇ ਡਰੋਨ ਦੇ ਰਾਹੀਂ A D C ਦੀ ਮੌਤ ਹੋ ਜਾਂਦੀ ਹੈ। ਸੋ ਪਾਕਿਸਤਾਨ ਵੱਲੋਂ ਜੰਮੂ ਕਸ਼ਮੀਰ ਦੇ ਰਜੌਰੀ ਜ਼ਿਲ੍ਹੇ ਦੇ ਵਿੱਚ ਜੋ ਅੱਜ ਤੜਕਸਾਰ ਗੋਲੀਬਾਰੀ ਕੀਤੀ ਗਈ, ਉਸ ਗੋਲੀਬਾਰੀ ਦੇ ਵਿੱਚ ਇੱਕ ਸਰਕਾਰੀ ਅਧਿਕਾਰੀ ਦੀ ਮੌਤ ਹੋਈ ਹੈ, ਜਦੋਂ ਕਿ ਦੋ ਸਟਾਫ ਮੈਂਬਰ ਗੰਭੀਰ ਜ਼ਖਮੀ ਦੱਸੇ ਜਾਂਦੇ ਹਨ। ਅਧਿਕਾਰੀਆਂ ਨੇ ਕਿਹਾ ਕਿ ਵਧੀਕ ਡਿਪਟੀ ਕਮਿਸ਼ਨਰ A D C Rajouri Rajkumar Thapa ਅਤੇ ਉਹਨਾਂ ਦੇ ਦੋ ਸਟਾਫ ਮੈਂਬਰ ਰਜੌਰੀ ਕਸਬੇ ਦੇ ਆਪਣੇ ਘਰ ਵਿੱਚ ਜਿਹੜੇ ਬੈਠੇ ਹੋਏ ਸੀ, ਜਦੋਂ ਇੱਕੋ ਦਮ ਡਰੋਨ ਰਾਹੀਂ ਉਹਨਾਂ ਦੇ ਘਰ ਦੇ ਉੱਪਰ ਗੋਲਾ ਡਿੱਗਦਾ ਹੈ ਔਰ ਧਮਾਕਾ ਹੁੰਦਾ ਹੈ। ਸੋ ਤਿੰਨਾਂ ਨੂੰ ਫੌਰੀ ਸਰਕਾਰੀ ਮੈਡੀਕਲ ਕਾਲਜ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ A D C Thapa ਦੀ ਮੌਤ ਹੋ ਗਈ, ਜਦੋਂ ਕਿ ਉਹਨਾਂ ਦੇ ਸਟਾਫ ਮੈਂਬਰਾਂ ਦੀ ਹਾਲਾਤ ਗੰਭੀਰ ਬਣੀ ਹੋਈ ਹੈ। ਸੋ ਭਾਰਤ ਦੇ ਵੱਲੋਂ ਉਸ A D C ਜੋ ਸਰਕਾਰੀ ਅਧਿਕਾਰੀ ਸੀ, ਜਿਸ ਦੀ ਡਿਊਟੀ ਲਾਈ ਹੋਈ ਸੀ, ਜੋ ਉੱਥੇ ਜੰਗ ਵਾਲੇ ਖੇਤਰ ਦੇ ਵਿੱਚ ਲੋਕਾਂ ਦੀ ਮਦਦ ਕਰਨਾ, ਲੋਕਾਂ ਦੀ ਸਾਰ ਲੈਣਾ, ਉਹ A D C ਖੁਦ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ। ਅੱਜ ਤੜਕਸਾਰ ਹੀ ਉਹਨਾਂ ਦੇ ਘਰ ਦੇ ਉੱਪਰ ਜੋ ਹਮਲਾ ਹੋਇਆ, ਜਿਸ ਨੂੰ ਲੈ ਕੇ ਭਾਰਤ ਦੇ ਵਿੱਚ ਸਨਾਟਾ ਛਾ ਗਿਆ ਔਰ ਭਾਰਤ ਵੱਲੋਂ ਵੀ ਹੁਣ ਪਾਕਿਸਤਾਨ ਦੀ ਇਸ ਕਾਰਵਾਈ ਨੂੰ ਅੱਗੋਂ ਜਵਾਬ ਦਿੱਤਾ ਜਾ ਰਿਹਾ ਹੈ। ਪਾਕਿਸਤਾਨ ਦੇ ਉੱਪਰ ਵੀ ਹਮਲੇ ਕੀਤੇ ਜਾਣਗੇ। ਜੋ ਡਰੋਨ ਪਾਕਿਸਤਾਨ ਵੱਲੋਂ ਤੁਰਕੀ ਦੇ ਡਰੋਨ ਜਿਹੜੇ ਭਾਰਤ ਵਿੱਚ ਆ ਰਹੇ ਨੇ, ਇਸ ਨੂੰ ਲੈ ਕੇ ਭਾਰਤ ਪੂਰੀ ਤਰ੍ਹਾਂ ਚੌਕਸ ਹੋ ਗਿਆ ਹੈ ਔਰ ਭਾਰਤ ਵੱਲੋਂ ਵੀ ਆਪਣੇ ਉਹ ਡਰੋਨ ਜਿਹੜੇ ਰੂਸ ਦੇ ਜਾਂ ਹੋਰ ਜਿਹੜੇ ਦੇਸ਼ਾਂ ਦੇ ਡਰੋਨ ਨੇ, ਉਹਨਾਂ ਨੂੰ ਹੁਣ ਤਿਆਰ ਕੀਤਾ ਜਾ ਰਿਹਾ। ਡਰੋਨਾਂ ਦੀ ਲੜਾਈ ਚੱਲ ਰਹੀ ਹੈ। ਡਰੋਨਾਂ ਨੂੰ ਜਿਹੜਾ ਕਿ ਹੁਣ ਭਾਰਤ ਵੱਲੋਂ ਵੀ ਪਾਕਿਸਤਾਨ ਦੇ ਉੱਪਰ ਛੱਡਿਆ ਜਾਵੇਗਾ ਔਰ ਪਾਕਿਸਤਾਨ ਦੇ ਵੱਡੇ ਸ਼ਹਿਰ ਜਾਂ ਪਾਕਿਸਤਾਨ ਦੇ ਹੋਰ ਜਿਹੜੇ ਫੌਜੀ ਦੇ ਫੌਜਾਂ ਦੇ ਟਿਕਾਣੇ, ਅੱਤਵਾਦੀਆਂ ਦੇ ਟਿਕਾਣੇ, ਉਹਨਾਂ ਦੇ ਉੱਪਰ ਤਹਿਸ ਨਹਿਸ ਕੀਤਾ ਜਾਵੇਗਾ ਡਰੋਨਾਂ ਰਾਹੀਂ। ਜੋ ਵੱਡੀ ਖਬਰ ਆ ਰਹੀ ਹੈ, ਭਾਰਤ ਦੇ ਵਿੱਚ A D C ਦੀ ਮੌਤ ਹੋਈ ਹੈ ਜੋ ਰਜੌਰੀ ਜ਼ਿਲ੍ਹੇ ਦੇ ਵਿੱਚ, ਜੰਮੂ ਕਸ਼ਮੀਰ ਵਿੱਚ।